ਜਿਨ੍ਹਾਂ ਦਾ ਗੁਰੂ ਦੇ ਉੱਤੇ ਵਿਸ਼ਵਾਸ ਹੁੰਦਾ ਹੈ, ਗੁਰੂ ਦੇ ਉੱਤੇ ਭਰੋਸਾ ਹੁੰਦਾ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ। ਮੈਨੂੰ ਇੱਕ ਘਟਨਾ ਯਾਦ ਆ ਰਹੀ ਆ। ਸੰਗਰੂਰ ਦੇ ਲਾਗੇ ਇੱਕ ਪਰਿਵਾਰ ਸੀ, ਬਹੁਤ ਗਰੀਬ ਪਰਿਵਾਰ ਸੀ। ਉਹ ਬੱਚੇ ਨੇ ਮੈਨੂੰ ਨਾ ਆਪਣਾ ਸਾਰਾ ਜੀਵਨ ਬਿਉਰਾ ਜਿਹੜਾ WhatsApp ਤੇ ਸੈਂਡ ਕੀਤਾ ਤੇ ਆਪਣੀ ਸਾਰੀ ਘਟਨਾ ਦੱਸੀ ਕਿ ਅਸੀਂ ਕਿੱਦਾਂ ਗਰੀਬ ਪਰਿਵਾਰ ਦੇ ਵਿੱਚੋਂ ਉੱਠੇ ਤੇ ਕਿੱਦਾਂ ਜਰਮਨ ਦੀ ਧਰਤੀ ਤੇ ਪਹੁੰਚੇ। ਉਸਨੇ ਆਪਣਾ ਸਾਰਾ ਜੀਵਨ ਬਿਉਰਾ ਦਾਸ ਨੂੰ WhatsApp ਤੇ ਭੇਜਿਆ। ਉਹ ਕਹਿਣ ਲੱਗਾ ਕਿ ਗਿਆਨੀ ਜੀ, ਸਾਡਾ ਪਰਿਵਾਰ ਜਿਹੜਾ ਬਹੁਤ ਗਰੀਬ ਸੀ, ਬਹੁਤ ਗਰੀਬ ਸੀ ਤੇ ਮੇਰੇ ਪਿਤਾ ਜੀ ਕਹਿੰਦਾ ਚੜ੍ਹਾਈ ਕਰ ਜਾਂਦੇ ਨੇ। ਮੇਰੀ ਮਾਤਾ ਜਿਹੜੀ ਚਾਚੇ ਤਾਇਆਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਸੀ, ਸਾਡਾ ਜੀਵਨ ਪਾਲਦੀ, ਸਾਨੂੰ ਪਾਲਣਾ ਪੋਸ਼ਣਾ ਸਾਡਾ ਉਹਨੇ ਏਦਾਂ ਕੀਤਾ ਸੀ। ਕਹਿੰਦੇ ਘਰ ਦੇ ਵਿੱਚ ਡੰਗਰ ਪਸ਼ੂ ਰੱਖ ਲਏ। ਛੋਟੀ ਉਮਰ ਦੇ ਵਿੱਚ ਅਸੀਂ ਮਾਂ ਦੇ ਨਾਲ ਡੰਗਰ ਪਸ਼ੂ ਚਾਰਨੇ, ਫਿਰ ਦਿਹਾੜੀ ਕਰਨ ਵਾਸਤੇ ਵੀ ਜਾਂਦੇ ਹੁੰਦੇ ਸੀ। ਕਹਿੰਦੇ ਕਿ ਅਸੀਂ ਛੋਟੀ ਉਮਰ ਦੇ ਵਿੱਚ ਦਿਹਾੜੀ ਕਰਨ ਜਾਣ ਲੱਗ ਪਏ ਤੇ ਨਾਲ ਨਾਲ ਆਪਣੀ ਪੜ੍ਹਾਈ ਦਾ ਖਰਚਾ ਵੀ ਕਰਦੇ ਸੀ। ਨਾਲ ਨਾਲ ਪੜ੍ਹਾਈ ਚੱਲਦੀ ਪਈ ਸੀ ਤੇ ਨਾਲ ਨਾਲ ਅਸੀਂ ਦਿਹਾੜੀ ਕਰਦੇ ਸੀ। ਘਰ ਘਰ ਦੇ ਵਿੱਚ ਗਰੀਬੀ ਬਹੁਤ ਸੀ। ਕਿ ਪਰਮਾਤਮਾ ਦਾ ਇਹੋ ਜਿਹਾ ਕਰਿਸ਼ਮਾ ਹੋਇਆ ਕਿ ਸਾਨੂੰ ਜਿਹੜਾ ਪਿੰਡ ਦੇ ਵਿੱਚ ਹੀ ਸਾਡੇ ਗੁਰਦੁਆਰਾ ਸੀ, ਗੁਰਦੁਆਰੇ ਜਾਣ ਵਾਸਤੇ ਸਾਡੇ ਤਾਂਘ ਵਾਪਰੀ, ਅਸੀਂ ਗੁਰੂ ਘਰ ਦੇ ਵਿੱਚ ਜਾਣ ਲੱਗ ਪਏ। ਕਹਿੰਦੇ ਲੋਕਾਂ ਦੇ ਵਿੱਚ ਸਾਡੀ ਪ੍ਰਸ਼ੰਸਾ ਹੋਣ ਲੱਗ ਪਈ ਕਿ ਪਰਿਵਾਰ ਭਾਵੇਂ ਗਰੀਬ ਹੈ ਪਰ ਬੱਚੇ ਜਿਹੜੇ ਸੇਵਾ ਬਹੁਤ ਕਰਦੇ ਨੇ। ਕਹਿੰਦੇ ਕਿ ਜਦੋਂ ਪਿੰਡ ਦੇ ਵਿੱਚ ਸੋਭਾ ਹੋਣ ਲੱਗ ਪਈ, ਕਹਿੰਦੇ ਇੱਕ ਦਿਨ ਘਟਨਾ ਵਾਪਰੀ। ਉਹ ਕਹਿਣ ਲੱਗਾ ਕਿ ਮੇਰੇ ਚਾਚੇ ਦੇ ਮੁੰਡੇ ਦਾ ਵਿਆਹ ਸੀ। ਕਹਿੰਦਾ ਮੇਰੇ ਚਾਚੇ ਦੇ ਮੁੰਡੇ ਦਾ ਵਿਆਹ ਸੀ ਤੇ ਚਾਚਾ ਮੇਰਾ ਫੌਜ ਦੇ ਵਿੱਚੋਂ ਆਇਆ ਸੀ। ਕਹਿੰਦਾ ਘਰ ਦੇ ਵਿੱਚ ਗਰੀਬੀ ਸੀ, ਕੱਪੜੇ ਹੈ ਨਹੀਂ ਸੀ ਕਿ ਚਾਚੇ ਦੇ ਮੁੰਡੇ ਦੇ ਵਿਆਹ ਦੇ ਉੱਤੇ ਕੱਪੜੇ ਕੀ ਪਾ ਕੇ ਜਾਣੇ। ਕਹਿੰਦਾ ਕਿ ਅਸੀਂ ਸਕੂਲ ਦੀ ਯੂਨੀਫਾਰਮ ਹੀ ਪਾ ਕੇ ਚੱਲ ਗਏ, ਵਰਦੀ ਪਾ ਕੇ ਚੱਲ ਗਏ। ਉਸ ਸਮੇਂ ਬੱਸਾਂ ਦੇ ਉੱਤੇ ਬਰਾਤਾਂ ਜਾਂਦੀਆਂ ਹੁੰਦੀਆਂ ਸਨ। ਕਹਿੰਦਾ ਅਸੀਂ ਬੱਸ ਦੇ ਵਿੱਚ ਬੈਠੇ, ਅਸੀਂ ਘਰ ਤੋਂ ਦੋ ਕੁ ਕਿਲੋਮੀਟਰ ਗਏ। ਕਿਸੇ ਨੇ ਸਾਡੇ ਚਾਚੇ ਨੂੰ ਦੱਸ ਦਿੱਤਾ ਕਿ ਉਹ ਵਰਦੀ ਪਾ ਕੇ ਆ। ਕਹਿੰਦੇ ਸਾਡੇ ਚਾਚੇ ਨੇ ਦੋ ਕਿਲੋਮੀਟਰ ਅੱਗੇ ਗਏ ਤੇ ਬੱਸ ਰੋਕ ਦਿੱਤੀ।
ਕਹਿੰਦੇ ਕਿ ਜਦੋਂ ਬੱਸ ਰੁਕ ਗਈ ਤੇ ਕਹਿੰਦਾ ਸਾਡੇ ਚਾਚੇ ਨੇ ਸਾਨੂੰ ਧੱਕੇ ਮਾਰ ਕੇ ਬੱਸ ਦੇ ਵਿੱਚੋਂ ਥੱਲੇ ਲਾਹ ਦਿੱਤਾ ਕਿ ਅਸੀਂ ਬਰਾਤ ਵਿੱਚ ਚੱਲੇ ਹਾਂ, ਸਕੂਲ ਨਹੀਂ ਚੱਲੇਗੇ, ਤੁਸੀਂ ਸਕੂਲ ਦੀ ਵਰਦੀ ਪਾ ਕੇ ਹੀ ਵਿਆਹ ਦੇ ਵਿੱਚ ਆ ਗਏ ਜੇ। ਕਹਿੰਦਾ ਕਿ ਧੱਕਾ ਮਾਰ ਕੇ ਸਾਨੂੰ ਬੱਸ ਦੇ ਵਿੱਚੋਂ ਬਾਹਰ ਸੁੱਟ ਦਿੱਤਾ। ਤੋ ਕਹਿਣ ਲੱਗਾ ਅਸੀਂ ਰੋਂਦੇ ਰੋਂਦੇ ਜਿਹੜੇ ਘਰ ਦੇ ਵਿੱਚ ਆ ਗਏ। ਜਦੋਂ ਰੋਂਦੇ ਰੋਂਦੇ ਘਰ ਦੇ ਵਿੱਚ ਆ ਗਏ ਤੇ ਅਸੀਂ ਪਿੰਡ ਦੇ ਵਿੱਚ ਹੀ ਗੁਰਦੁਆਰੇ ਸੇਵਾ ਕਰਿਆ ਕਰਦੇ ਸਾਂ। ਕਹਿੰਦਾ ਗੁਰਦੁਆਰੇ ਦੇ ਵਿੱਚ ਹੀ ਸੇਵਾ ਕਰਿਆ ਕਰਦੇ ਸਨ ਤੇ ਕਹਿੰਦਾ ਦਿਹਾੜੀ ਕਰਨੀ। ਫਿਰ ਅੰਮ੍ਰਿਤਸਰ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਕਹਿੰਦਾ ਪੜ੍ਹਾਈ ਸਾਡੀ ਹੋ ਗਈ, ਛੋਟੇ ਨੇ ਦਸ ਕਰ ਲਈਆਂ ਤੇ ਕਹਿਣ ਲੱਗਾ ਗਿਆਨੀ ਜੀ ਮੈਂ ਬਾਰਾਂ ਕਰ ਲਈਆਂ। ਨੌਕਰੀ ਸਾਨੂੰ ਕਿੱਥੇ ਮਿਲਣੀ ਸੀ, ਅਸੀਂ ਨਾਲ ਹੀ ਦਿਹਾੜੀ ਕਰਦੇ ਸਾਂ ਤੇ ਅਸੀਂ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਕਹਿੰਦਾ ਮੈਂ ਹੌਲੀ ਹੌਲੀ ਪੈਸੇ ਜੋੜਨੇ ਸ਼ੁਰੂ ਕੀਤੇ, ਜਿੰਨੇ ਕੁ ਪੈਸੇ ਬਣਦੇ ਸੀ, ਕਿਰਾਇਆ ਲੱਗਦਾ ਸੀ, ਓਨੇ ਕੁ ਮੈਂ ਪੈਸੇ ਸਾਈਡ ਤੇ ਰੱਖ ਲਏ ਤੇ ਇੱਕ ਮਹੀਨੇ ਦੇ ਵਿੱਚ ਅਸੀਂ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਕਹਿੰਦਾ ਕਿ ਰਾਤ ਨੂੰ ਆਇਆ ਕਰਨਾ, ਭਾਂਡਿਆਂ ਦੀ ਸੇਵਾ ਕਰਿਆ ਕਰਨੀ। ਕਹਿਣ ਲੱਗਾ ਕਿ ਭਾਂਡਿਆਂ ਦੀ ਸੇਵਾ ਕਰਨੀ ਤੇ ਅਸੀਂ ਰੋਜ਼ਾਨਾ ਆਉਣ ਲੱਗ ਪਏ। ਕਹਿੰਦਾ ਗਿਆਨੀ ਜੀ ਇੱਕ ਦਿਨ ਕੀ ਘਟਨਾ ਵਾਪਰੀ। ਕਹਿੰਦਾ ਕਿ ਮੈਂ ਮੱਥਾ ਟੇਕ ਕੇ ਪਰਿਕਰਮਾ ਕਰਕੇ ਸੇਵਾ ਕਰਕੇ ਜਦੋਂ ਮੈਂ ਬਾਹਰ ਆ ਰਿਹਾ ਜੀ, ਆਪਣੇ ਪਿੰਡ ਸੰਗਰੂਰ ਜਾਣਾ ਸੀ। ਕਹਿੰਦਾ ਇੱਕ ਫੈਮਿਲੀ ਆਉਂਦੀ ਆ ਲੰਗਰ ਹਾਲ ਦੇ ਕੋਲ। ਕਹਿੰਦਾ ਮੈਨੂੰ ਫੈਮਿਲੀ ਮਿਲੀ ਤੇ ਉਹਨਾਂ ਮੈਨੂੰ ਆਵਾਜ਼ ਮਾਰੀ ਕਿ ਪੁੱਤਰ ਜੀ ਤੇ ਇੱਥੇ ਲੰਗਰ ਹਾਲ ਕਿੱਥੇ ਆ, ਅਸੀਂ ਆ ਜਿਹੜਾ ਸਮਾਨ ਕਿੱਥੇ ਰੱਖਣਾ। ਤੇ ਉਹ ਕਹਿਣ ਲੱਗਾ, ਕਹਿੰਦਾ ਕਿ ਆਂਟੀ ਜੀ ਆਹ ਲੰਗਰ ਹਾਲ ਹੈ, ਆਹ ਸਮਾਨ ਤੁਸੀਂ ਉੱਥੇ ਰੱਖ ਦਵੋ। ਤੇ ਉਹ ਕਹਿਣ ਲੱਗਾ ਕਿ ਪਰਿਵਾਰ ਜਿਹੜਾ ਵਿਦੇਸ਼ ਦੀ ਧਰਤੀ ਦੇ ਵਿੱਚੋਂ ਆਇਆ ਸੀ ਤੇ ਪੁੱਛਣ ਲੱਗ ਪਿਆ ਕਿ ਇੱਥੇ ਕੀ ਕੀ ਆ। ਕਹਿਣ ਲੱਗਾ ਕਿ ਮੈਂ ਕਿਹਾ ਆਂਟੀ ਜੀ ਇੱਥੇ ਲਾਚੀ ਬੇਰੀ ਆ, ਜਦੋਂ ਗੁਰੂ ਰਾਮਦਾਸ ਦੀ ਨਗਰੀ ਦੇ ਆਪਾਂ ਅੰਦਰ ਜਾਂਦੇ ਆ ਉਧਰ ਰਸਤੇ ਦੇ ਵਿੱਚ ਲਾਚੀ ਬੇਰੀ ਆਉਂਦੀ, ਇੱਕ ਬਾਬਾ ਬੁੱਢਾ ਸਾਹਿਬ ਦੀ ਬੇਰੀ ਆ, ਇੱਕ ਦੁੱਖ ਭੰਜਨੀ ਬੇਰੀ ਆ। ਤੇ ਕਹਿਣ ਲੱਗਾ ਕਿ ਮੈਨੂੰ ਪਰਿਵਾਰ ਪੁੱਛਣ ਲੱਗ ਪਿਆ ਕਿ ਤੁਸੀਂ ਰੋਜ਼ ਆਉਂਦੇ ਜੇ? ਕਹਿਣ ਲੱਗਾ ਕਿ ਨਹੀਂ, ਅਸੀਂ ਮਹੀਨੇ ਬਾਅਦ ਆਈਦਾ, ਪਰਿਵਾਰ ਸਾਡਾ ਬਹੁਤ ਗਰੀਬ ਆ, ਮਹੀਨੇ ਬਾਅਦ ਆਈਦਾ, ਸੇਵਾ ਕਰਕੇ ਫਿਰ ਅਸੀਂ ਚਲੇ ਜਾਈਦਾ। ਤੇ ਕਹਿੰਦਾ ਕਿ ਪਰਿਵਾਰ ਮੈਨੂੰ ਹੋਰ ਵੀ ਬਹੁਤ ਕੁਝ ਪੁੱਛਣ ਲੱਗ ਪਿਆ ਤੇ ਮੈਂ ਸਾਰਿਆਂ ਨੂੰ ਦੱਸਣ ਲੱਗ ਪਿਆ।
ਤੇ ਕਹਿਣ ਲੱਗਾ ਕਿ ਮੈਨੂੰ ਪਰਿਵਾਰ ਕਹਿਣ ਲੱਗਾ ਕਿ ਪੁੱਤਰ, ਜੇ ਦਰਸ਼ਨ ਸਾਨੂੰ ਤੂੰ ਕਰਵਾ ਦੇ ਤੇ ਬੜੀ ਕਿਰਪਾ ਹੋਵੇਗੀ। ਕਹਿਣ ਲੱਗਾ ਕਿ ਜਦੋਂ ਉਹਨਾਂ ਨੇ ਕਿਹਾ ਕਿ ਦਰਸ਼ਨ ਤੂੰ ਕਰਵਾ ਦੇ ਤੇ ਬੜੀ ਕਿਰਪਾ ਹੋਵੇਗੀ, ਕਹਿਣ ਲੱਗਾ ਕਿ ਮੇਰੇ ਮਨ ਦੇ ਵਿੱਚ ਆਵਾਜ਼ ਆਈ ਕਿ ਮੈਨੂੰ ਗੁਰੂ ਰਾਮਦਾਸ ਮਹਾਰਾਜ ਜੀ ਕਹਿ ਰਹੇ ਨੇ ਕਿ ਪੁੱਤਰ, ਇਹ ਪਰਿਵਾਰ ਤੇਰੇ ਕੋਲ ਆਇਆ ਏ, ਇਹਨਾਂ ਨੂੰ ਦਰਸ਼ਨ ਕਰਵਾ ਦੇ, ਇਹਨਾਂ ਨੂੰ ਮੇਰੀ ਨਗਰੀ ਦੇ ਦਰਸ਼ਨ ਕਰਵਾ ਦੇ। ਕਹਿੰਦਾ ਮੈਂ ਪੁੱਛ ਬੈਠਾ ਕਿ ਆਂਟੀ ਜੀ, ਤੁਸੀਂ ਕਿੱਥੋਂ ਆਏ ਜੇ? ਕਹਿਣ ਲੱਗਾ ਕਿ ਮੈਨੂੰ ਉਹ ਆਂਟੀ ਜੀ ਕਹਿਣ ਲੱਗੇ ਕਿ ਅਸੀਂ ਜਰਮਨ ਦੀ ਧਰਤੀ ਦੇ ਵਿੱਚੋਂ ਆਏ ਹਾਂ, ਪਹਿਲੀ ਵਾਰੀ ਪੰਜਾਬ ਦੇ ਵਿੱਚ ਆਏ ਹਾਂ ਤੇ ਪਹਿਲੀ ਵਾਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਏ ਹਾਂ। ਕਹਿਣ ਲੱਗਾ ਕਿ ਮੈਂ ਦਰਸ਼ਨ ਮੇਲੇ ਕਰਵਾਏ, ਪ੍ਰਸ਼ਾਦਾ ਪਾਣੀ ਛਕਾਇਆ। ਸ਼ਾਮ ਦਾ ਸਮਾਂ ਹੋਇਆ ਤੇ ਉਹ ਆਂਟੀ ਮੈਨੂੰ ਪੈਸੇ ਦੇਣ ਲੱਗੀ। ਕਹਿ ਦਿੱਤਾ ਕਿ ਮੈਂ ਪੈਸੇ ਨਹੀਂ ਲੈਣੇ ਗੇ। ਕਹਿਣ ਲੱਗਾ ਕਿ ਉਹ ਪਰਿਵਾਰ ਬਹੁਤ ਚੰਗਾ ਸੀ, ਉਹ ਪਰਿਵਾਰ ਨੇ ਮੇਰਾ ਨੰਬਰ ਲੈ ਲਿਆ। ਕਹਿੰਦਾ ਕਿ ਜਦੋਂ ਪਰਿਵਾਰ ਨੇ ਮੇਰਾ ਨੰਬਰ ਲੈ ਲਿਆ ਤੇ ਉਹ ਪਰਿਵਾਰ ਜਦੋਂ ਜਰਮਨ ਦੀ ਧਰਤੀ ਦੇ ਉੱਤੇ ਵਾਪਸ ਚਲਾ ਗਿਆ ਤੇ ਉੱਥੇ ਜਾ ਕੇ ਵੀ ਮੈਨੂੰ ਫੋਨ ਕਰਦਾ ਹੁੰਦਾ ਸੀ। ਕਹਿਣ ਲੱਗਾ ਕਿ ਉੱਥੇ ਜਾ ਕੇ ਵੀ ਉਹਨਾਂ ਨੇ ਮੈਨੂੰ ਫੋਨ ਕਰਨਾ। ਫਿਰ ਉਹ ਇੱਕ ਦਿਨ ਪੰਜਾਬ ਦੇ ਵਿੱਚ ਆਏ ਤੇ ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਫਿਰ ਉਹਨਾਂ ਨੂੰ ਗੁਰੂ ਰਾਮਦਾਸ ਦੀ ਨਗਰੀ ਦੇ ਸਾਰੇ ਦਰਸ਼ਨ ਕਰਵਾਏ। ਕਹਿੰਦਾ ਕਿ ਪਰਿਵਾਰ ਫਿਰ ਚਲਾ ਗਿਆ ਜਰਮਨ ਦੀ ਧਰਤੀ ਤੇ, ਉੱਥੇ ਜਾ ਕੇ ਫੋਨ ਕਰਨਾ। ਕਹਿਣ ਲੱਗਾ ਕਿ ਕਰੋਨਾ ਦਾ ਸਮਾਂ ਆਇਆ, ਕਰੋਨਾ ਦਾ ਸਮਾਂ ਆਇਆ ਤੇ ਉਹ ਪਰਿਵਾਰ ਨੇ ਮੈਨੂੰ ਫੋਨ ਕੀਤਾ। ਕਹਿਣ ਲੱਗਾ ਕਿ ਜਦੋਂ ਪਰਿਵਾਰ ਨੇ ਮੈਨੂੰ ਫੋਨ ਕੀਤਾ ਕਿ ਕਹਿਣ ਲੱਗੇ ਕਿ ਅਸੀਂ ਆਪਣੀ ਬੱਚੀ ਦਾ ਵਿਆਹ ਜਿਹੜਾ ਤੇਰੇ ਨਾਲ ਕਰਨਾ ਹੈ। ਕਹਿਣ ਲੱਗਾ ਕਿ ਜਦੋਂ ਉਹਨਾਂ ਕਿਹਾ ਕਿ ਬੱਚੀ ਦੇ ਬੱਚੀ ਆਪਣੀ ਦਾ ਅਸੀਂ ਤੇਰੇ ਨਾਲ ਵਿਆਹ ਕਰਨਾ ਤੇ ਕਹਿ ਦਿੱਤਾ। ਉਹ ਕਹਿਣ ਲੱਗਾ ਕਿ ਮੈਂ ਬਹੁਤ ਗਰੀਬ ਹਾਂ, ਜਦੋਂ ਤੁਸੀਂ ਸਾਡਾ ਘਰ ਦੇਖੋਗੇ ਤੁਸੀਂ ਆਪੇ ਨਾ ਕਰ ਦੇਣੀ ਆ, ਸਾਡੇ ਘਰ ਦੇ ਵਿੱਚ ਬਹੁਤ ਗਰੀਬੀ ਆ। ਤੇ ਕਹਿਣ ਲੱਗਾ ਕਿ ਜਦੋਂ ਉਹਨੇ ਕਿਹਾ ਨਾ ਬਹੁਤ ਗਰੀਬੀ, ਤੇ ਉਹ ਕਹਿੰਦਾ ਪਰਿਵਾਰ ਜਿਹੜਾ ਬਹੁਤ ਚੰਗਾ ਸੀ। ਉਹ ਕਹਿਣ ਲੱਗੇ ਕਿ ਸਾਨੂੰ ਕੋਈ ਜ਼ਮੀਨ ਜਾਇਦਾਦ ਨਹੀਂ ਦੇਖਣੀ, ਅਸੀਂ ਸਾਨੂੰ ਤੇ ਇੱਕ ਪੁੱਤਰ ਦੀ ਲੋੜ ਹੈ, ਸਾਨੂੰ ਇੱਕ ਪੁੱਤਰ ਚਾਹੀਦਾ ਤੇ ਸਾਡੇ ਵਾਸਤੇ ਤੂੰ ਬਹੁਤ ਸੋਹਣਾ ਪੁੱਤਰ ਸਾਡਾ, ਸਾਡੀ ਧੀ ਵਾਸਤੇ ਵੀ ਠੀਕ ਹੈ, ਬਹੁਤ ਸਿਆਣਾ ਬੱਚਾ, ਬੜੀ ਭਾਵਨਾਵਾਂ ਦੇ ਵਾਲਾ, ਬੜੀ ਸੇਵਾ ਕਰਨ ਵਾਲਾ, ਸਾਨੂੰ ਇਹੋ ਜਿਹਾ ਹੀ ਬੱਚਾ ਚਾਹੀਦਾ ਸੀ, ਇਹੋ ਜਿਹਾ ਹੀ ਘਰ ਜਵਾਈ ਚਾਹੀਦਾ ਸੀ, ਅਸੀਂ ਤੈਨੂੰ ਆਪਣੇ ਨਾਲ ਜਰਮਨ ਦੀ ਧਰਤੀ ਉੱਤੇ ਲੈ ਜਾਣਾ।
ਕਹਿਣ ਲੱਗਾ ਕਿ ਜਦੋਂ ਉਹਨਾਂ ਨੇ ਏਦਾਂ ਕਿਹਾ, ਕਹਿਣ ਲੱਗਾ ਕਿ ਮੈਂ ਆਪਣੀ ਮਾਂ ਦੇ ਨਾਲ ਗੱਲਬਾਤ ਕੀਤੀ, ਮਾਂ ਨੂੰ ਕਿਹਾ ਕਿ ਮਾਂ, ਜਿਹੜਾ ਪਰਿਵਾਰ ਸਾਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮਿਲਿਆ ਸੀ, ਜਿਹੜਾ ਜਰਮਨ ਦੀ ਧਰਤੀ ਦੇ ਵਿੱਚੋਂ ਆਇਆ ਸੀ, ਉਹ ਮੈਨੂੰ ਏਦਾਂ ਕਹਿ ਰਹੇ ਨੇ ਕਿ ਅਸੀਂ ਆਪਣੀ ਧੀ ਦਾ ਵਿਆਹ ਜਿਹੜਾ ਤੇਰੇ ਨਾਲ ਕਰਨਾ। ਤੋ ਕਹਿਣ ਲੱਗਾ ਕਿ ਮਾਂ ਮੇਰੀ ਜਿਹੜੀ ਭੁੱਬਾਂ ਮਾਰ ਕੇ ਰੋਣ ਲੱਗ ਪਈ। ਕਹਿਣ ਲੱਗੇ ਕਿ ਇਹਦੇ ਪਿੱਛੇ ਵੀ ਗੁਰੂ ਰਾਮਦਾਸ ਦੀ ਮਹਾਰਾਜ ਦੀ ਕੋਈ ਕਿਰਪਾ ਹੋਣੀ ਆ, ਕੋਈ ਕਰਿਸ਼ਮਾ ਹੋਣਾ, ਨਹੀਂ ਤਾਂ ਸਾਡੇ ਵਰਗੇ ਗਰੀਬਾਂ ਨੂੰ ਕੌਣ ਪੁੱਛਦਾ। ਕਹਿਣ ਲੱਗੀ ਕਿ ਸਾਡੇ ਵਰਗੇ ਤੇਰੇ ਚਾਚੇ ਤਾਇਆਂ ਨੇ ਨਹੀਂ ਪੁੱਛਿਆਗਾ, ਸਾਨੂੰ ਹੋਰ ਕੋਈ ਪੁੱਛਦਾ, ਕੌਣ ਨੇ ਪੁੱਛਣਾ ਹੈ। ਇਹਦੇ ਵਿੱਚ ਵੀ ਕਿਸੇ ਕੋਈ ਗੁਰੂ ਰਾਮਦਾਸ ਦੀ ਕੋਈ ਕਿਰਪਾ ਹੋਵੇਗੀ, ਪਰਮਾਤਮਾ ਦੀ ਕਿਰਪਾ ਹੋਵੇਗੀ, ਪਰਮਾਤਮਾ ਦਾ ਕੋਈ ਕਰਿਸ਼ਮਾ ਹੋਵੇਗਾ, ਜਿਹੜਾ ਇਹ ਪਰਿਵਾਰ ਆਪਣੀ ਬੱਚੀ ਦਾ ਵਿਆਹ ਤੇਰੇ ਨਾਲ ਕਰਨਾ ਚਾਹੁੰਦਾ। ਕਹਿਣ ਲੱਗਾ ਕਿ ਕਰੋਨਾ ਦਾ ਸਮਾਂ ਸੀ, ਉਹਨਾਂ ਨੇ ਆਪਣੀ ਬੱਚੀ ਦੇ ਨਾਲ ਕਹਿੰਦਾ ਮੇਰੀ ਗੱਲ ਕਰਵਾਈ। ਕਹਿੰਦਾ ਕਿ ਜਦੋਂ ਮੈਂ ਉਸ ਲੜਕੀ ਦੇ ਨਾਲ ਗੱਲ ਕੀਤੀ, ਮੈਂ ਆਪਣਾ ਘਰ ਵਿਖਾਇਆ ਤੇ ਮੈਂ ਕਹਿ ਦਿੱਤਾ ਕਿ ਮੈਂ ਬਹੁਤ ਗਰੀਬ ਹਾਂ, ਤੇ ਮੁੜ ਕੇ ਬਾਅਦ ਵਿੱਚ ਨਹੀਂ ਆਖਣਾ ਕਿ ਇਹ ਗਰੀਬ ਆ। ਕਹਿਣ ਲੱਗਾ ਕਿ ਉਹ ਪਰਿਵਾਰ ਦੀ ਬੱਚੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਮੈਂ ਤੁਹਾਡੇ ਦੇ ਨਾਲ ਕੱਟ ਲਵਾਂਗੀ। ਕਹਿਣ ਲੱਗਾ ਕਿ ਉਸਨੇ ਆਪਣੇ ਪਾਪਾ ਦੇ ਨਾਲ, ਆਪਣੇ ਪਿਤਾ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ। ਕਹਿਣ ਲੱਗਾ ਕਿ ਮੈਂ ਬਹੁਤ ਮਨਾ ਕੀਤਾ ਕਿ ਮੈਨੂੰ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ। ਕਹਿਣ ਲੱਗਾ ਕਿ ਪਰਿਵਾਰ ਨੇ ਜ਼ੋਰ ਪਾਇਆ ਤੇ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਕੋਠੀ ਪਾਓ। ਕਹਿੰਦਾ ਕਿ ਪਿੰਡ ਵਾਲੇ ਵੀ ਸੋਚਣ ਲੱਗ ਪਏ ਕਿ ਇਹ ਬਲੈਕ ਕਰਨ ਲੱਗ ਪਏ ਲੱਗਦਾ ਜਿਹੜਾ ਕਿ ਕੋਠੀ ਪਾਉਣੀ ਸ਼ੁਰੂ ਕਰ ਦਿੱਤੀ। ਕਹਿੰਦਾ ਜਦੋਂ ਕੋਠੀ ਪੈਣੀ ਸ਼ੁਰੂ ਹੋ ਗਈ ਤੇ ਕਰੋਨਾ ਦਾ ਸਮਾਂ ਗਿਆ ਤੇ ਉਹ ਜਿਹੜੀ ਲੜਕੀ ਜਦੋਂ ਪੰਜਾਬ ਦੇ ਵਿੱਚ ਆਈ, ਕਹਿੰਦਾ ਜਦੋਂ ਪੰਜਾਬ ਦੇ ਵਿੱਚ ਆਈ ਤੇ ਮੈਂ ਉਹਨਾਂ ਦਾ ਸਾਰਾ ਸਮੁੱਚਾ ਪਰਿਵਾਰ ਅਸੀਂ ਦਿੱਲੀ ਏਅਰਪੋਰਟ ਤੇ ਗਏ, ਉਸ ਬੱਚੀ ਨੂੰ ਲੈ ਕੇ ਆਏ। ਦਸ ਦਿਨ ਸਾਡੇ ਘਰ ਦੇ ਵਿੱਚ ਰਹੀ। ਕਹਿੰਦਾ ਕਿ ਦਸ ਦਿਨ ਜਦੋਂ ਸਾਡੇ ਘਰ ਦੇ ਵਿੱਚ ਰਹੀ, ਕੋਈ ਫਿਰ ਉਹ ਬੱਚੀ ਜਿਹੜੀ ਚਲੀ ਜਾਂਦੀ ਵਾਪਸ, ਫਿਰ ਸਮੁੱਚਾ ਪਰਿਵਾਰ ਆਉਂਦਾ। ਕਹਿੰਦਾ ਕਿ ਗਿਆਨੀ ਜੀ ਸਮੁੱਚਾ ਪਰਿਵਾਰ ਆਇਆ ਤੇ ਮੇਰਾ ਵਿਆਹ ਹੋ ਗਿਆ। ਵਿਆਹ ਹੋ ਗਿਆ ਤੇ ਕਹਿੰਦਾ ਕਿ ਮੇਰੇ ਘਰ ਵਾਲੀ ਕਹਿਣ ਲੱਗ ਪਈ ਕਿ ਇੱਕ ਮੰਜ਼ਲ ਜਿਹੜੀ ਆਪਾਂ ਹੋਰ ਪਾ ਲਈਏ, ਇਹਦੇ ਉੱਤੇ ਇੱਕ ਮੰਜ਼ਲ ਹੋਰ ਪਾ ਲਈਏ। ਕਹਿਣ ਲੱਗਾ ਕਿ ਗਿਆਨੀ ਜੀ ਅੱਜ ਸਾਡੀ ਸਾਰੇ ਪਿੰਡ ਦੇ ਨਾਲੋਂ ਵੱਡੀ ਕੋਠੀ ਆ।
ਤੇ ਉਹ ਬੱਚਾ ਜਿਹੜਾ ਅੱਜ ਜਰਮਨ ਦੀ ਧਰਤੀ ਉੱਤੇ ਆ। ਕਹਿਣ ਦਾ ਭਾਵ ਕਿ ਜਿਨ੍ਹਾਂ ਦਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਵਿਸ਼ਵਾਸ ਹੁੰਦਾ ਹੈ ਤੇ ਗੁਰੂ ਰਾਮਦਾਸ ਮਹਾਰਾਜ ਐਸੀ ਕਿਰਪਾ ਕਰ ਦਿੰਦੇ ਨੇ ਕਿ ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਕਰ ਦਿੰਦੇ ਨੇ। ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ, ਸਾਡਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ। ਤਾਂ ਹੀ ਸਾਹਿਬ ਨੇ ਕਿਹਾ ਸੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਬਹੁਤ ਵੱਡਾ ਦਾਤਾ ਹੈ, ਜਿਹੜਾ ਦਿਆਲੂ ਕਿਰਪਾਲੂ ਹੈ, ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਭਰੋਸਾ ਰੱਖਦਾ ਹੈ, ਭਾਵਨਾ ਰੱਖਦਾ ਹੈ, ਉਸ ਦੇ ਦਰ ਦੇ ਉੱਤੇ ਜਾ ਕੇ ਸੇਵਾ ਕਰਦਾ ਹੈ ਤੇ ਮੇਰਾ ਸਾਹਿਬ ਜਿਹੜਾ ਉਹਨਾਂ ਦੀਆਂ ਝੋਲੀਆਂ ਭਰ ਦਿੰਦਾ। ਤੇ ਮੇਰਾ ਸਾਹਿਬ ਕਹਿੰਦਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਕਿ ਸਾਡਾ ਅੰਦਰੋਂ ਹਿਰਦਾ ਸਾਫ਼ ਹੋਣਾ ਚਾਹੀਦਾ, ਸਾਡੀ ਅੰਦਰੋਂ ਭਾਵਨਾ ਹੋਣੀ ਚਾਹੀਦੀ ਆ ਕਿ ਜਿੱਥੇ ਅਸੀਂ ਗੁਰੂ ਦੀ ਸੇਵਾ ਕਰਨੀ ਆ, ਉੱਥੇ ਅਸੀਂ ਮਾਂ ਪਿਓ ਦੀ ਸੇਵਾ ਵੀ ਕਰਨੀ ਆ। ਕਿਉਂਕਿ ਜਿਹੜਾ ਬੱਚਾ ਆਪਣੇ ਮਾਂ ਪਿਓ ਦੀ ਸੇਵਾ ਕਰਦਾ, ਗੁਰੂ ਦੀ ਸੇਵਾ ਦੇ ਬਰਾਬਰ ਹੈ। ਤੇ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਪਏ ਨੇ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਸਾਰਾ ਜਗਤ ਵਿਖਾਇਆ, ਜਿਨ੍ਹਾਂ ਸਾਨੂੰ ਸਾਰੀ ਦੁਨੀਆ ਵਿਖਾਈ ਆ। ਅੱਜ ਕੀ ਵਾਪਰਿਆ, ਜਿਸ ਮਾਂ ਨੇ ਸਾਨੂੰ ਨੌ ਮਹੀਨੇ ਕੁੱਖ ਦੇ ਵਿੱਚ ਰੱਖ ਕੇ ਪਾਲਿਆ, ਜਨਮ ਦਿੱਤਾ, ਇੰਨੇ ਕਸ਼ਟ ਝੱਲੇ ਨੇ, ਅੱਜ ਉਹ ਮਾਂ ਦੀ ਉਨੀ ਕਦਰ ਨਹੀਂ ਹੋ ਰਹੀ। ਜੇ ਢਿੱਡ ਦੇ ਵਿੱਚ ਪੰਜ ਐਮ ਐਮ ਦੀ ਪੱਥਰੀ ਹੋਵੇ, ਸਾਰੀ ਰਾਤ ਸਾਨੂੰ ਸੌਣ ਨਹੀਂ ਦਿੰਦੀ। ਧੰਨ ਉਹ ਮਾਵਾਂ ਜਿਹੜਾ ਸਾਨੂੰ ਜਨਮ ਦਿੰਦੀਆਂ ਨੇ, ਸਾਨੂੰ ਐਡਾ ਵੱਡਾ ਇਨਸਾਨ ਬਣਾਉਂਦੀਆਂ ਨੇ। ਅੱਜ ਮਾਂ ਦੀ ਉਨੀ ਕਦਰ ਨਹੀਂ ਹੋ ਰਹੀ ਜਿੰਨੀ ਮਾਂ ਦੀ ਕਦਰ ਹੋਣੀ ਚਾਹੀਦੀ ਸੀ। ਅੱਜ ਅਸੀਂ ਮਾਂ ਨੂੰ ਕਦੇ ਰੋਟੀ ਨਹੀਂ ਪੁੱਛੀ, ਮਾਂ ਨੂੰ ਕਦੇ ਪਾਣੀ ਨਹੀਂ ਪੁੱਛਿਆ, ਤੇ ਗੁਰੂ ਘਰ ਦੇ ਵਿੱਚ ਆ ਕੇ ਅਸੀਂ ਪਖੰਡ ਕਰਦੇ ਹਾਂ ਤੇ ਅਸੀਂ ਬੜਾ ਜਤਾਉਂਦੇ ਕਿ ਅਸੀਂ ਬੜੇ ਵੱਡੇ ਸੇਵਾਦਾਰ ਹਾਂ। ਮਾਫ਼ ਕਰਨਾ, ਲਾਈਵ ਚੱਲ ਰਿਹਾ, ਪਰ ਸਾਡੇ ਇਹ ਹਾਲਾਤ ਬਣ ਗਏ ਨੇ। ਅੱਜ ਅਸੀਂ ਗੁਰਬਾਣੀ ਦੇ ਨਾਲ ਟੁੱਟ ਗਏ ਹਾਂ, ਗੁਰੂ ਧਿਆਨ ਦੇ ਨਾਲ ਟੁੱਟ ਗਏ ਹਾਂ। ਫਿਰ ਅਸੀਂ ਕਹਿ ਦਿੰਦੇ ਕਿ ਸਾਡੇ ਜਵਾਕ ਜਿਹੜੇ ਆ ਅੱਜ ਗੁਰਬਾਣੀ ਦੇ ਨਾਲ ਟੁੱਟ ਗਏ, ਗੁਰ ਧਿਆਨ ਦੇ ਨਾਲ ਟੁੱਟ ਗਏ। ਗਿਆਨੀ ਜੀ ਅਰਦਾਸ ਕਰੋ, ਅੱਜ ਮੇਰਾ ਬੱਚੇ ਨੂੰ ਗਲਤ ਸੰਗਤ ਵਿੱਚ ਫਸ ਗਿਆ, ਨਸ਼ੇ ਕਰਨ ਲੱਗ ਪਿਆ। ਇੱਥੇ ਮਾਂ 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 ਪਿਓ ਨੂੰ ਬੇਨਤੀ ਕਰਾਂਗਾ ਕਿ ਆਪਣੇ ਬੱਚੇ ਦੀ ਸੰਗਤ ਵੱਲ ਖਿਆਲ ਰੱਖਿਆ ਕਰੋ। ਮੇਰਾ ਬੱਚਾ ਸੰਗਤ ਕਿਹੋ ਜਿਹੀ ਕਰਦਾ, ਨਸ਼ੇੜੀ ਦੀ ਸੰਗਤ ਨਹੀਂ ਕਦੇ। ਜੇ ਅਸੀਂ ਆਪਣੇ ਬੱਚੇ ਵੱਲ ਖਿਆਲ ਰੱਖਾਂਗੇ, ਮੇਰਾ ਬੱਚਾ ਕੀ ਕਰਦਾ, ਮੈਂ ਦਾਅਵੇ ਨਾਲ ਕਹਿਣਾ ਕਿ ਸਾਡਾ ਬੱਚਾ ਜੇ ਨਸ਼ੇ ਕਰਦਾ ਹੋਵੇਗਾ ਤੇ ਬਚ ਜਾਵੇਗਾ, ਕਿਤੇ ਭਲੇ ਪੁਰਸ਼ ਦੀ ਸੰਗਤ ਕਰ ਲਵੇਗਾ।
ਇੱਥੇ ਮਾਂ ਪਿਓ ਦਾ ਸਭ ਤੋਂ ਵੱਡਾ ਕਸੂਰ ਹੈ, ਕਿਉਂਕਿ ਅਸੀਂ ਪੰਜ ਸਾਲ ਦਾ ਜਦੋਂ ਬੱਚਾ ਹੁੰਦਾ ਅਸੀਂ ਗੁਰੂ ਘਰ ਦੇ ਵਿੱਚ ਭੇਜਦੇ ਨਹੀਂਗੇ। ਜਦੋਂ ਸਾਡਾ ਬੱਚਾ ਸਤਾਈਆਂ ਅਠਾਈਆਂ ਸਾਲਾਂ ਦਾ ਹੋ ਜਾਂਦਾ, ਗਲਤ ਸੰਗਤ ਵਿੱਚ ਪੈ ਜਾਂਦਾ, ਸੂਟੇ ਲਾਉਣ ਲੱਗ ਪੈਂਦਾ, ਟੀਕੇ ਲਾਉਣ ਲੱਗ ਪੈਂਦਾ, ਉਦੋਂ ਆ ਕੇ ਅਸੀਂ ਅਰਦਾਸ ਕਰਾਉਂਦੇ ਹਾਂ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ, ਸਾਡਾ ਬੱਚਾ ਸੂਟੇ ਲਾਉਣ ਲੱਗ ਪਿਆ। ਇੱਥੇ ਮਾਂ ਪਿਓ ਦੀ ਗਲਤੀ ਆ। ਜੇ ਅਸੀਂ ਸ਼ੁਰੂ ਤੋਂ ਵਿੱਚ ਜਦੋਂ ਮਾਂ ਪਿਓ ਨੇ ਆਪਣੇ ਬੱਚੇ ਨੂੰ ਗੁਰੂ ਘਰ ਦੇ ਵਿੱਚ ਭੇਜਣਾ ਸੀ, ਉਦੋਂ ਅਸੀਂ ਗੁਰੂ ਘਰ ਵਿੱਚ ਭੇਜਿਆ ਨਹੀਂ। ਕਾਰਨ ਕੀ ਆ? ਅੱਜ ਟਰੈਕਟਰ ਦੇ ਉੱਤੇ ਗਾਣੇ, ਮੋਟਰਸਾਈਕਲ ਦੇ ਉੱਤੇ ਗਾਣੇ, ਮੋਬਾਈਲ ਦੇ ਵਿੱਚ ਗਾਣੇ, ਘਰ ਦੇ ਵਿੱਚ ਗਾਣੇ, ਤੇ ਫਿਰ ਸਾਡੇ ਵਿਗੜਦੇ ਨੇ ਨਿਆਣੇ। ਸਾਨੂੰ ਆਪਣੇ ਬੱਚਿਆਂ ਨੂੰ ਸ਼ਬਦ ਦੇ ਨਾਲ ਜੋੜਨਾ ਪਵੇਗਾ। ਕਰਨ ਕਾਰਨ ਹਰ ਅੰਤਰ ਜਾਮੀ, ਜਨ ਆਪਣੇ ਕੀ ਰਾਖੈ, ਜੈ ਜੈਕਾਰ ਹੋਤ ਜਗ ਭੀਤਰ, ਸ਼ਬਦ ਗੁਰੂ ਰਸ ਚਾਖੈ। ਸਾਨੂੰ ਸ਼ਬਦ ਦਾ ਸਵਾਦ ਚੱਖਣਾ ਪਵੇਗਾ। ਜਦੋਂ ਅਸੀਂ ਸ਼ਬਦ ਦਾ ਸਵਾਦ ਚੱਖਾਂਗੇ, ਸਾਡਾ ਜਿਹੜਾ ਜੀਵਨ ਪਾਰ ਹੋ ਜਾਵੇਗਾ। ਸੋ ਯਤਨ ਕਰਨਾ, ਅਸੀਂ ਆ ਕੇ ਇੱਥੇ ਕਈ ਦਾਤਾਂ ਮੰਗਦੇ ਹਾਂ, ਸੁੱਖ ਦੀ ਮੰਗਦੇ ਹਾਂ, ਅਰਦਾਸਾਂ ਕਰਾਉਂਦੇ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ, ਮੇਰਾ ਬੱਚਾ ਜਿਹੜਾ ਵਿਦੇਸ਼ ਦੇ ਵਿੱਚ ਪੱਕਾ ਹੋ ਜਾਵੇ, ਗਿਆਨੀ ਜੀ ਸਾਨੂੰ ਗੱਡੀ ਮਿਲ ਜਾਵੇ, ਗਿਆਨੀ ਜੀ ਸਾਨੂੰ ਜ਼ਮੀਨ ਜਾਇਦਾਦ ਮਿਲ ਜਾਵੇ। ਅੱਜ ਤੱਕ ਮੈਂ ਇਹੋ ਜਿਹਾ ਕੋਈ ਪਰਿਵਾਰ ਨਹੀਂ ਵੇਖਿਆ ਜਿਹੜਾ ਕੋਈ ਇਹ ਅਰਦਾਸ ਕਰਾਉਂਦਾ ਹੋਵੇ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ, ਮੇਰੇ ਬੱਚੇ ਨੂੰ ਨਾਮਦਾਨ ਪ੍ਰਾਪਤ ਹੋ ਜਾਵੇ। ਕਦੇ ਮੈਂ ਇਹੋ ਜਿਹਾ ਪਰਿਵਾਰ ਨਹੀਂ ਦੇਖਿਆ, ਨਾ ਕਦੇ ਇਹੋ ਜਿਹੇ ਪਰਿਵਾਰ ਨੇ ਕਦੀ ਅਰਦਾਸ ਕਰਵਾਈ ਆ। ਜਿੰਨੀਆਂ ਵੀ ਅਰਦਾਸਾਂ ਹੋਈਆਂ ਨੇ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ, ਮੇਰਾ ਬੱਚਾ ਜਿਹੜਾ ਵਿਦੇਸ਼ ਦੀ ਧਰਤੀ ਤੇ ਪੱਕਾ ਹੋ ਜਾਵੇ, ਮੇਰੇ ਬੱਚੇ ਨੂੰ ਵੀਜ਼ਾ ਮਿਲ ਜਾਵੇ, ਮੇਰੇ ਬੱਚੇ ਨੂੰ ਟਰੈਕਟਰ ਮਿਲ ਜਾਵੇ, ਮੇਰੇ ਬੱਚੇ ਨੂੰ ਗੱਡੀ ਮਿਲ ਜਾਵੇ। ਭਾਵ ਕਿ ਅਸੀਂ ਇਹੋ ਜਿਹੀਆਂ ਦੁਨਿਆਵੀ ਚੀਜ਼ਾਂ ਮੰਗਦੇ ਹਾਂ। ਇਹੋ ਜਿਹਾ ਪਰਿਵਾਰ ਕਦੇ ਨਹੀਂ ਦੇਖਿਆ ਜਿਹੜਾ ਅਰਦਾਸ ਕਰਾਉਂਦਾ ਹੋਵੇ ਕਿ ਮੇਰੇ ਬੱਚੇ ਨੂੰ ਅਕਾਲ ਪੁਰਖ ਪਰਮਾਤਮਾ ਦਾ ਸ਼ਬਦ ਮਿਲ ਜਾਵੇ, ਗੁਰ ਤੇ ਆਸ ਉਸਦੇ ਹਿਰਦੇ ਵਿੱਚ ਵਸ ਜਾਵੇ। ਮਾਫ ਕਰਨਾ, ਲਾਈਵ ਚੱਲ ਰਿਹਾ ਪਰ ਸਾਡੇ ਹਾਲਾਤ ਬਣ ਗਏ ਨੇ। ਕਾਰਨ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾਣ, ਫਿਰ ਆਖਣ ਦਾ ਕੋਈ ਫਾਇਦਾ ਨਹੀਂ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨਾ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਯੋਗ ਬਖਸ਼ ਲੈਣਾ ਜੀ। ਜੇ ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ, ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਆ। ਵਿਚਾਰ ਕਰਦੇ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।